ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ। ਡਾਲੀ ਲਾਗੇ ਤਿੰਨੀ ਜਨਮ ਗਵਾਇਆ। 10-15 ਕਹਿੰਦੇ ਉਹ ਨੌਜਵਾਨ ਨਸ਼ੇ ਦੇ ਵਿੱਚ ਤੂਰ ਨੇ। ਦਰਿਆ ਦੇ ਕੰਢੇ ਤੇ ਪਹੁੰਚੇ, ਕਹਿੰਦੇ ਇੱਕ ਬੇੜੀ ਦੇ ਵਿੱਚ ਬੈਠ ਗਏ 15-16 ਜਾਣੇ। ਬੇੜੀ ਦੇ ਵਿੱਚ ਬੈਠੇ ਨਸ਼ੇ ਦੇ ਵਿੱਚ ਤੂਰ ਸਨ। ਕਹਿੰਦੇ ਹਰ ਇੱਕ ਨੇ ਕਹਿੰਦੇ ਆਪਣੇ ਹੱਥ ਵਿੱਚ ਚੱਪੂ ਪਕੜ ਲਿਆ। ਚੱਪੂ, ਚੱਪੂ ਕਹਿੰਦੇ ਨੇ ਜਿਹਦੇ ਨਾਲ ਬੇੜੀ ਤੁਰਦੀ ਹੈ, ਪਾਣੀ ਦੇ ਵਿੱਚ ਮਾਰਾਂਗੇ ਉਹ ਤੁਰੇਗੀ ਅੱਗੇ ਨੂੰ। ਚੱਪੂ ਇੱਕ ਇੰਜਣ ਦਾ ਕੰਮ ਕਰਦਾ ਗਾ। ਕਹਿੰਦੇ ਸਾਰਿਆਂ ਨੇ ਕਹਿੰਦੇ ਚੱਪੂ ਫੜ ਲਏ। ਜਦੋਂ ਕਹਿੰਦੇ ਚੱਪੂ ਪਕੜਿਆ ਤਾਂ ਮਾਰਨ ਲੱਗੇ। ਕਹਿੰਦੇ ਚੱਪੂ ਸਾਰੇ ਕਹਿੰਦੇ ਅਚੇਤ ਬੇਹੋਸ਼ ਨੇ ਨਸ਼ੇ ਦੇ ਵਿੱਚ, ਸਰੀਰ ਦੇ ਵਿੱਚ ਕਹਿੰਦੇ ਜਿਤਨੀ ਤਾਕਤ ਸੀ ਕਹਿੰਦੇ ਸਾਰਾ ਜ਼ੋਰ ਲਾਤਾ ਉਹਨਾਂ ਨੇ ਚੱਪੂ ਮਾਰਦਿਆਂ ਨੇ, ਸਾਰਾ ਯਤਨ ਸਾਰਾ ਜ਼ੋਰ ਲਾਤਾ, ਚੱਪੂ ਮਾਰਨ ਲੱਗੇ ਤੇ ਮਾਰ ਰਹੇ ਨੇ। ਅੱਧੀ ਰਾਤ ਲੰਘੀ, ਨਸ਼ਾ ਟੁੱਟਣ ਲੱਗ ਪਿਆ। ਨਸ਼ਾ ਟੁੱਟਿਆ। ਜਦੋਂ ਅੱਧੀ ਰਾਤ ਤੋਂ ਅੱਗੇ ਸਮਾਂ ਲੰਘ ਰਿਹਾ, ਕਹਿੰਦੇ ਟੁੱਟਣ ਲੱਗਿਆ ਜਦੋਂ ਨਸ਼ਾ, ਕਹਿੰਦੇ ਪੌ ਫੁੱਟਣ ਲੱਗੀ ਤੇ ਰਾਤ ਦਾ ਕਹਿੰਦੇ ਅੰਤ ਹੋਣ ਲੱਗਿਆ। ਇੱਧਰ ਕਹਿੰਦੇ ਨਸ਼ਿਆਂ ਦਾ ਕਹਿੰਦੇ ਅੰਤ ਹੋਣ ਲੱਗਿਆ। ਜਦ ਇੱਧਰ ਰਾਤ ਖਤਮ ਹੋਣ ਲੱਗੀ, ਇਹਨਾਂ ਨਸ਼ੇ ਦੇ ਵਿੱਚ ਟੁੱਟਣ ਲੱਗੀ। ਜਦੋਂ ਕਹਿੰਦੇ ਇੱਕ ਦੀ ਅੱਖ ਖੁੱਲ੍ਹ ਗਈ, ਇੱਕ ਜਾਣੇ ਦੀ ਸੁਰਤ ਆਈ, ਹੋਸ਼ ਆਈ। ਨਾਲ ਦੇ ਸਾਥੀਆਂ ਤੋਂ ਪੁੱਛਦਾ ਗਾ, ਕਹਿੰਦੇ ਮਿੱਤਰਾ ਆਪਾਂ ਰਾਤ ਦੇ ਬੇੜੀ ਵਿੱਚ ਬੈਠੇ ਹਾਂ, ਚੱਪੂ ਮਾਰ ਰਹੇ ਹਾਂ, ਪਤਾ ਬੜੀ ਦੂਰ ਪਹੁੰਚ ਗਏ ਹੋਵਾਂਗੇ, ਪਤਾ ਹੀ ਲੱਗਿਆ। ਉਹ ਦੂਜੇ ਨੂੰ ਪੁੱਛਦਾ ਗਾ, ਜਦੋਂ ਅੱਖ ਖੁੱਲ੍ਹੀ, ਨਸ਼ਾ ਢਹਿਲਾ ਹੋਇਆ, ਕਹਿੰਦਾ ਆਪਾਂ ਤਾਂ ਬਹੁਤ ਦੂਰ ਲੰਘ ਗਏ ਹੋਵਾਂਗੇ। ਰਾਤ ਦਾ ਕਹਿੰਦੇ ਰਾਤ ਦਾ ਤੇ ਹੁਣ ਅੰਤ ਹੋਣ ਲੱਗਿਆ, ਚੱਪੂ ਮਾਰਦਿਆਂ ਮਾਰਦਿਆਂ ਥੱਕ ਗਏ, ਇਹ ਦੱਸ ਆਪਾਂ ਕਿੱਥੇ ਕੁ ਪਹੁੰਚੇ ਹਾਂ ਤੇ ਕਿੱਥੇ ਪਹੁੰਚਣਾ ਗਾ।
ਸਾਰੇ ਕਹਿਣ ਲੱਗੇ ਕਿਧਰੇ ਨਹੀਂ ਪਹੁੰਚੇ, ਸਾਰੀ ਰਾਤ ਕਹਿੰਦੇ ਚੱਪੂ ਮਾਰਦੇ ਮਾਰਦੇ ਜਦੋਂ ਸਵੇਰ ਹੋਈ ਬੇੜੀ ਦੇ ਵਿੱਚ ਉਤਰੇ, ਪਰ ਕਹਿੰਦੇ ਜਿਨ੍ਹਾਂ ਰੱਸਿਆਂ ਦੇ ਨਾਲ ਕਹਿੰਦੇ ਬੇੜੀ ਬੰਨ੍ਹੀ ਹੋਈ ਸੀ ਕਿ ਨਾ, ਜਿਨ੍ਹਾਂ ਰੱਸਿਆਂ ਦੇ ਨਾਲ ਥੱਲੋਂ ਬੇੜੀ ਬੰਨ੍ਹੀ ਹੋਈ ਸੀ ਉਹ ਕਹਿੰਦੇ ਖੋਲ੍ਹੀ ਨਾ, ਐਵੇਂ ਕਹਿੰਦੇ ਸਾਰੀ ਰਾਤ ਚੱਪੂ ਮਾਰਦਿਆਂ ਦੀ ਲੰਘ ਗਈ। ਸਾਰੀ ਰਾਤ ਚੱਪੂ ਮਾਰਦਿਆਂ ਦੀ ਲੰਘ ਗਈ। ਜਦੋਂ ਵੇਖਿਆ ਮਨਾ ਜਿੱਥੋਂ ਚੜ੍ਹੇ ਤੇ ਉੱਥੇ ਹੀ ਖੜ੍ਹੇ ਆ, ਬੇੜੀ ਵੀ ਉੱਥੇ ਖੜ੍ਹੀ ਆ। ਜਦੋਂ ਵੇਖਿਆ ਕਿ ਆਪਾਂ ਤਾਂ ਵੇਖੀ ਨਹੀਂ, ਕਹਿੰਦੇ ਜਿਹੜੀ ਰੱਸੀਆਂ ਦੇ ਨਾਲ ਸੰਗਲਾਂ ਦੇ ਨਾਲ ਬੇੜੀ ਬੰਨ੍ਹ ਕੇ ਖੜ੍ਹਾਈ ਹੋਈ, ਜੇ ਤਾਂ ਆਪਾਂ ਖੋਲ੍ਹੀ ਨਹੀਂ, ਆਪਾਂ ਤਾਂ ਊਈਂ ਚੱਪੂ ਮਾਰੀ ਗਏ ਨਸ਼ੇ ਦੇ ਵਿੱਚ, ਪਤਾ ਹੀ ਲੱਗਿਆ ਉੱਥੇ ਹੀ ਖੜ੍ਹੇ ਆ। ਇੱਥੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਪਿਆਰੇ। ਅਸੀਂ ਆਪਣੇ ਵੱਲ ਨਿਗਾਹ ਮਾਰੀਏ, ਬੜਾ ਕੁਝ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਪੁੰਨਦਾਨ, ਪੂਜਾ ਪਾਠ, ਬੜਾ ਕੁਝ ਕਰਦਾ ਬੰਦਾ। ਪੁੰਨ ਦਾ ਪੂਜਾ ਪਾਠ, ਸਿਮਰਨ, ਭਗਤੀ, ਚੱਪੂ ਬੜੇ ਮਾਰਦੇ ਰਹੇ ਆ, ਮਾਰ ਵੀ ਰਹੇ ਆ ਪਿਆਰੇ, ਇਹ ਇੱਕ ਚੱਪੂ ਦੀ ਤਰ੍ਹਾਂ ਦਾ। ਪਰ ਜਿਹੜੇ ਕਹਿੰਦੇ ਗਲਤ ਖਿਆਲ ਦੇ ਨਾਲ ਕਹਿੰਦੇ ਸਾਡੇ ਜੀਵਨ ਦਾ ਕਹਿੰਦੇ ਨੌਕਾ ਬਣੀ ਪਈ ਆ, ਸਾਡੇ ਮਨ ਵਿੱਚੋਂ ਮਾੜੇ ਖਿਆਲ ਤਾਂ ਦੂਰ ਨਹੀਂ ਹੋਏ, ਚੱਪੂ ਮਾਰੀ ਜਾ ਰਹੇ ਆ। ਕਾਹਦਾ? ਸੇਵਾ ਦਾ, ਭਗਤੀ ਦਾ, ਕਿਤੇ ਕਾਸੇ ਦਾ ਮਾਰਦੇ ਆ, ਕਿਤੇ ਪੁੰਨਦਾਨ ਕਰਦੇ ਆ, ਪਰ ਚੱਪੂ ਮਾਰਦੇ ਰਹੇ। ਅੰਦਰੋਂ ਜਿਹੜੇ ਮਾੜੇ ਖਿਆਲ, ਬੋਲ ਚਾਲ, ਉਹ ਰੱਸੀ ਤਾਂ ਖੁੱਲ੍ਹੀ ਨਹੀਂ, ਜਿੱਥੋਂ ਤੁਰੇ ਤੇ ਉੱਥੇ ਹੀ ਖੜ੍ਹੇ ਆ। ਸਾਡਾ ਵੀ ਇੱਥੇ ਇਹੀ ਹਾਲ ਆ ਪਿਆਰੇ, ਜ਼ਿੰਦਗੀ ਉੱਥੇ ਹੀ ਉੱਥੇ ਰਹਿੰਦੀ ਆ, ਅਸੀਂ ਅੱਗੇ ਨਹੀਂ ਪਹੁੰਚੇ। ਖਿਆਲ ਕੀਤਾ ਮਨਾ ਜਿੱਥੋਂ ਤੁਰੇ ਤੇ ਉੱਥੇ ਹੀ ਖੜ੍ਹੇ ਆ। ਇਸੇ ਕਰਕੇ ਗੁਰੂ ਅਮਰਦਾਸ ਜੀ ਕਹਿੰਦੇ ਡਾਲੀ ਲਾਗੇ ਤਿਨੀ ਜਨਮ ਗਵਾਇਆ। ਮਨਾ ਜਿਹੜੇ ਮਨੁੱਖ ਮਾਇਕ ਪਦਾਰਥਾਂ ਵਿੱਚ ਲੱਗੇ ਰਹਿੰਦੇ ਨੇ, ਕਹਿੰਦੇ ਆਪਣਾ ਜੀਵਨ ਗਵਾ ਕੇ, ਜੀਵਨ ਦੀ ਬਾਜੀ ਹਾਰ ਕੇ ਇਹ ਦੁਨੀਆ ਤੋਂ, ਸੰਸਾਰ ਤੋਂ ਖਾਲੀ ਚਲੇ ਜਾਂਦੇ ਨੇ।